1380 ਅੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਬਾਬਾ ਫਰੀਦ ਜੀ ਮਹਾਰਾਜ ਕਹਿੰਦੇ ਆ, ਕਹਿੰਦੇ ਕੋਠੇ ਸੋਹਣੇ ਪਾ ਲਏ, ਮਕਾਨ ਵਧੀਆ ਬਣਾ ਲਏ, ਚਾਰ ਚਾਰ ਪੰਜ ਪੰਜ ਮੰਜ਼ਲਾਂ ਛੱਤ ਲਈਆਂ, ਪਰ ਕਿਤੇ ਆਪਣਾ ਚਿੱਤ ਕੋਠਿਆਂ ਨਾਲ ਨਾ ਜੋੜ ਲਈਂ, ਚਿੱਤ ਆਪਣਾ ਗੁਰੂ ਦੇ ਸ਼ਬਦ ਨਾਲ ਜੋੜੀਂ। ਚਿੱਤ ਆਪਣਾ ਗੁਰੂ ਦੇ ਸ਼ਬਦ ਨਾਲ ਜੋੜਨਾ। ਕਹਿੰਦੇ ਫਰੀਦਾ ਕੋਠੇ ਮੰਟਪ ਮਾੜੀਆਂ, ਏਤ ਨਾ ਲਾਏ ਚਿੱਤ, ਮਿੱਟੀ ਪਈ ਅਤੋਲਵੀ, ਕੋਈ ਨਾ ਹੋਸੀ ਮਿੱਤ। ਜਿਹੜੇ ਗੁਰਸਿੱਖ ਆ, ਆਪਣੇ ਘਰਾਂ 'ਚ ਨਾਮ ਜਪਦੇ ਆ, ਬਾਣੀ ਪੜ੍ਹਦੇ ਆ, ਉਹਨਾਂ ਦਾ ਘਰ ਨਾਲ ਰਿਸ਼ਤਾ ਕਿੱਦਾਂ ਦਾ ਹੁੰਦਾ? ਇੱਕ ਉਦਾਹਰਣ ਕਵਾਂ, ਤੁਸੀਂ ਸਿਆਣੇ ਬੈਠੇ ਹੋ। ਬਾਬਾ ਲੱਖੀ ਸ਼ਾਹ ਬਣਜਾਰੇ ਦਾ ਵੀ ਆਪਣਾ ਘਰ ਸੀ, ਕਦੇ ਭੁੱਲ ਨਾ ਜਾਇਓ। ਬਾਬਾ ਲੱਖੀ ਸ਼ਾਹ ਬਣਜਾਰੇ ਦਾ ਆਪਣਾ ਘਰ ਆ, ਪਰ ਜਿੱਦਣ ਸਤਿਗੁਰੂ ਤੇਗ ਬਹਾਦਰ ਮਹਾਰਾਜ ਸ਼ਹਾਦਤ ਦਾ ਜਾਮ ਪੀ ਗਏ, ਉਹ ਧੜ ਆਪਣੇ ਗੱਡੇ ਦੇ ਉੱਤੇ ਰੱਖ ਕੇ ਗੱਡਾ ਭਜਾਈ ਲਿਆਉਂਦਾ ਹੈ। ਕਿਤੇ ਕਿਤੇ ਗੱਡੇ ਵੱਲ ਪਿੱਛੇ ਭੌਂ ਕੇ ਵੇਖਦਾ ਹੈ, ਆਪਣੇ ਆਪ ਨੂੰ ਕਹੀ ਜਾਂਦਾ, ਕਹਿੰਦਾ, ਲੱਖੀ ਸ਼ਾਹ ਰੱਬ ਨੂੰ ਚੋਰੀ ਕਰਕੇ ਲੈ ਕੇ ਆਇਆ, ਲੱਖੀ ਸ਼ਾਹ ਰੱਬ ਨੂੰ ਚੋਰੀ ਕਰਕੇ ਲੈ ਕੇ ਆਇਆ। ਆਪਣੇ ਘਰ ਲਿਜਾ ਕੇ ਘਰ ਦਾ ਸਾਰਾ ਸਮਾਨ, ਘਰ ਦਾ ਲੀੜਾ ਲੱਤਾ, ਸਾਰਾ ਕੁਝ ਚਿਖਾ ਬਣਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਵਾਸਤੇ ਇੱਕ ਅਨੋਖਾ ਸ਼ਮਸ਼ਾਨ ਘਰ ਬਣਾ ਦਿੱਤਾ। ਅਨੋਖੀ ਸ਼ਮਸ਼ਾਨ ਭੂਮੀ ਤਿਆਰ ਕਰਕੇ ਅਰਦਾਸ ਕਰਦਾ, ਪਰਕਰਮਾ ਕਰਦਾ, ਗੁਰੂ ਦੇ ਚਰਨਾਂ ਤੇ ਸਿਰ ਧਰ ਕੇ ਭੁੱਬਾਂ ਮਾਰਦਾ। ਜਦੋਂ ਲਾਟਾਂ ਅਸਮਾਨ ਨੂੰ ਗਈਆਂ ਤਾਂ ਫਿਰ ਰੌਲੀ ਪਾ ਕੇ ਲੋਕਾਂ ਨੂੰ ਇਹ ਦੱਸਦਾ ਕਿ ਅੱਜ ਮੇਰਾ ਸਾਰਾ ਕੁਝ ਹੀ ਸੜ ਕੇ ਸੁਆਹ ਹੋ ਗਿਆ। ਉਹਨੇ ਆਪਣਾ ਘਰ ਗੁਰੂ ਦੇ ਨਾਮ ਤੋਂ ਕੁਰਬਾਨ ਕਰ ਦਿੱਤਾ। ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਪੰਜ ਪਿਆਰੇ ਸਾਹਿਬਾਨ ਕਹਿੰਦੇ ਆ ਕਿ ਤੁਹਾਡੇ ਧੜਾਂ ਉੱਪਰਲਾ ਸਿਰ ਤੁਹਾਡਾ ਨਹੀਂ, ਕੌਮ ਦੀ ਅਮਾਨਤ ਹੈ। ਜਦੋਂ ਕੌਮ ਤੇ ਭੀੜ ਬਣੇ ਤਾਂ ਵਾਰ ਦੇਣਾ। ਜੇ ਸਿੱਖ ਆਪਣਾ ਸਿਰ ਵਾਰ ਸਕਦਾ, ਫਿਰ ਗੁਰਸਿੱਖੋ ਘਰ ਤਾਂ ਬਹੁਤ ਛੋਟੀ ਗੱਲ ਰਹਿ ਜਾਂਦੀ। ਸਿੱਖਾਂ ਨੇ ਆਪਣੇ ਘਰ ਵਾਰੇ ਆ, ਕੁਰਬਾਨ ਕੀਤੇ ਆ। ਉਹ ਬਾਬਾ ਨਿਹੰਗ ਖਾਨ ਕੋਟਲੇ ਪਿੰਡ ਦਾ ਰਹਿਣ ਵਾਲਾ, ਰੋਪੜ ਦੇ ਲਾਗੇ, ਬਾਬਾ ਬਚਿੱਤਰ ਸਿੰਘ ਸਾਹਿਬ ਜੀ ਦੇ ਸਸਕਾਰ ਵਾਸਤੇ ਉਹਨੇ ਆਪਣੇ ਘਰ ਨੂੰ ਸ਼ਮਸ਼ਾਨ ਭੂਮੀ ਬਣਾ ਦਿੱਤਾ। ਇਹਨਾਂ ਗੁਰਸਿੱਖਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ।